ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜਿਵੇਂ ਬਈ ਬਲੇਟ ਵਾਲਾ ਹੈਪੀ ਸੀਡਰ ਹੈ ਨਾ, ਇਹਨੂੰ ਸਟ੍ਰੋ ਸੀਡਰ ਕਹਿੰਦੇ ਆ। ਇੱਕ ਹੈਪੀ ਸੀਡਰ ਹੁੰਦਾ, ਇਹ BBC agro ਵਾਲਿਆਂ ਨੇ ਬਣਾਇਆ ਸੀ। ਚੈੱਕ ਕਰੋ। ਇਹ ਬਾਈ ਹੋਰਾਂ ਨੇ ਲਿਆ ਸੀ 2018 'ਚ। ਬਾਈ ਹੋਰੀ ਆਏ ਸਾਲ ਕਣਕ ਦੀ ਬਿਜਾਈ ਕਰਦੇ ਆ ਇਸ ਨਾਲ। ਕਰਦੇ ਆ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਨੂੰ ਕਿੰਨੇ ਸਾਲ ਹੋ ਗਏ ਇਹਦੇ ਨਾਲ ਬਿਜਾਈ ਕਰਦੇ ਨੂੰ?
ਬਾਈ 2018 ਚ ਲਿਆਂਦਾ ਸੀ ਆਪਾਂ, 2022 ਤੱਕ ਇਹਦੇ ਨਾਲ ਬੀਜੀ ਆ।
ਠੀਕ ਹੈ ਜੀ।
ਉਦੋਂ ਬਾਅਦ ਗੱਠਾਂ ਵਾਲਾ ਕੰਮ ਚੱਲ ਪਿਆ, ਫਿਰ ਸੁਪਰ ਸੀਡਰ ਲੈ ਆਏ।
ਠੀਕ ਹੈ ਜੀ।
ਤੇ ਕੁਛ ਕਿੱਲੇ ਐਤਕੀ ਬੀਜੇ ਇਹਦੇ ਨਾਲ ਆਏ ਸਾਲ। 100, 125 ਕਿੱਲਾ।
ਨਦੀਨਾਂ ਦਾ ਰੋਕਥਾਮ ਕੀ ਹੈ ਇਹਦਾ?
ਨਦੀਨਾ ਰੋਕਥਾਮ ਜਮਾਂ ਹੀ ਹੈਗਾ ਬਾਈ, ਜਦੋਂ ਜ਼ਮੀਨ ਵਾਹੁਣੀ ਨਹੀਂ, ਨਦੀਨ ਉੱਗਣੇ ਨਹੀਂ ਗੇ।
ਅੱਛਾ ਜੀ।
ਨਦੀਨਾਂ ਦਾ ਪਲੱਸ ਪੁਆਇੰਟ ਇਹਦਾ ਇਹ ਆ, ਜਿਵੇਂ ਰੂੜੀ ਸਮਝ ਲਓ ਆਪਣੀ ਜੀ, ਵੈਸੇ ਤਾਂ ਪੈਂਦੀ ਨਹੀਂ ਡੰਗਰਾਂ ਵਾਲੀ।
ਹਾਂਜੀ।
ਤੇ ਝੋਨੇ ਵਾਲੀ 24-25 ਕੁਇੰਟਲ ਤੇ ਮੁੱਛ ਵਾਲੀ 18 ਤੋਂ 20 ਕੁਇੰਟਲ। ਉਹ ਵਿੱਚ ਰਹਿ ਜਾਂਦੀ ਆ ਤੇ ਦੂਜੇ ਪਾਣੀ ਜਮਾਂ ਗਲ ਜਾਂਦੀ ਆ।
ਠੀਕ ਹੈ ਜੀ। ਤੇ ਆਪਾਂ ਕਿਹੜੀ ਕਿਹੜੀ ਵੈਰਾਈਟੀ 'ਚ ਇਹਦਾ ਇਸਤੇਮਾਲ ਕੀਤਾ?
ਇਹਦੇ ਸਾਰੀਆਂ ਹੀ, ਆਪਣੇ
ਪੀਲੀ ਊਸ਼ਾ 'ਚ ਜਾਂ
ਪੀਲੀ ਊਸ਼ਾ 14, 1401, ਮੁੱਛਲ, ਜਿਹੜੇ ਮਰਜ਼ੀ ਚਲਾਓ।
ਬਿਨਾਂ ਲਾਈਨਾਂ ਨੂੰ ਅੱਗ ਲਾਏ?
ਹਾਂਜੀ। ਬਿਨਾਂ ਲੈਣਾ ਤੋਂ ਅੱਗ ਲਾਇਆ।
ਠੀਕ ਹੈ ਜੀ। ਤੇ ਇਹਦਾ ਪੋਰ ਕਿੰਨੇ ਇੰਚੀ ਤੇ ਹੈ?
ਇਹਦਾ 7 ਇੰਚੀ ਤੇ ਆ ਜੀ।
ਠੀਕ ਹੈ ਜੀ।
ਅੱਗ ਤਾਂ ਲਾਉਂਦੇ ਨਹੀਂ, 2015 ਤੋਂ ਨਹੀਂ ਅੱਗ ਲਾ ਰਹੇ, ਬਾਅਦ 'ਚ ਤਾਂ ਲਾਉਣੀ ਕੀ ਸੀ ਮੁੜ ਕੇ ਜਦੋਂ ਆਪਣੇ ਕੋਲ ਇਹ ਆ ਗਿਆ।
ਠੀਕ ਹੈ ਜੀ। ਆਪਾਂ ਹਰ ਸਾਲ ਕਿੰਨੀ ਬਿਜਾਈ ਕਰਦੇ ਨੇ ਇਹਦੇ ਨਾਲ?
ਇਹਦੇ ਨਾਲ 100 ਕਿੱਲਾ ਲਗਭਗ ਜੀ, ਆਪਣੇ ਕੋਲ 40 ਕਿੱਲੇ ਖੇਤ ਆ ਉਹਦੇ।
ਠੀਕ ਹੈ ਜੀ।
ਬਾਕੀ ਓਸ ਪੜੋਸ ਇੱਧਰ ਉੱਧਰ ਚਲੋ ਮੰਗ ਕੇ ਯਾਰ ਦੋਸਤ ਲੈ ਜਾਂਦੇ ਆਪਣੇ, ਉਹਨਾਂ ਨੂੰ ਦੇਈਦਾ।
ਕੋਈ ਦਿੱਕਤ ਆਈ ਹੋਵੇ ਇਹਦੇ 'ਚ ਦੇ ਲਿਆ ਆਪਾਂ?
ਕੋਈ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ ਦੀ, ਨਾ ਕੋਈ ਦਿੱਕਤ ਨਹੀਂ।
ਕਿਹੜੇ ਟਰੈਕਟਰ ਤੇ ਚਲਾਉਣੇ ਆਪਾਂ?
ਇਹ ਚਲਾ ਤਾਂ ਭਾਵੇਂ ਆਸ਼ੀ ਤੇ ਲਓ, ਆਪਣੇ ਕੋਲ ਜੌਂਡੀਅਰ ਤੇ ਚਲਾਉਂਦੇ ਜਾਂ 59 ਤੇ ਚਲਾਉਂਦੇ ਆਪਾਂ।
ਠੀਕ ਹੈ ਜੀ। ਆਪਾਂ ਆਪ ਖੁਦ ਚਲਾਉਣੇ ਆ ਜਾਂ?
ਤੇ 2-2.5 ਲੀਟਰ ਤੇਲ। ਹਾਂਜੀ ਜੀ, ਡਰਾਈਵਰ ਚਲਾਉਂਦੇ ਆਪਣੇ ਬੰਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਦਿੱਕਤ ਆਈ ਹੋਵੇ ਅੱਜ ਤੱਕ ਤੋਂ?
ਨਾ, ਕੋਈ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ ਦੀ, ਕੋਈ ਚੱਕਰ ਨਹੀਂ।
ਕੋਈ ਇਹਨਾਂ ਦਾ ਮੰਨ ਲਓ ਵੀ ਇਹਨਾਂ ਦੀ ਕੋਈ ਦਿੱਕਤ ਕੰਪਨੀ ਵੱਲੋਂ ਜਾਂ ਨਾ ਸੁਣਵਾਈ ਹੋਵੇ ਕਿਸੇ ਚੀਜ਼ ਦੀ?
ਨਾ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ। ਨਾ ਜੀ ਨਾ, ਉਦੋਂ ਹੀ ਆ ਜਾਂਦੇ ਬੰਦੇ ਹੀ ਆਪਣੇ ਨੇ, ਕੋਈ ਐਸੀ ਗੱਲ ਨਹੀਂ।
ਠੀਕ ਹੈ ਜੀ। ਇਹਦੇ ਮੰਨ ਲਓ ਜਿਹੜੇ ਬਿੱਟਾਂ ਲੱਗੀਆਂ, ਬਿੱਟਾਂ ਇੱਕ ਵਾਰੀ ਤੁਸੀਂ ਲਵਾ ਤੀਆਂ ਤੁਸੀਂ ਦੱਸਿਆ, ਤੇ ਬਲੇਡ
ਹਾਂਜੀ, ਇੱਕ ਵਾਰੀ ਲਵਾਈਆਂ। ਬਲੇਡ ਨਾਲ ਦੇ ਨਹੀਂ, ਇੱਕ ਸਾਈਡ ਹੀ ਚੱਲੀ ਜਾਂਦੀ ਹਲੇ, ਸਾਈਡ ਵੀ ਨਹੀਂ ਬਦਲੀ।
ਜਿੱਦਣ ਦਾ ਲਿਆ ਉਦਣ ਦੀ ਇੱਕ ਸਾਈਡ ਹੀ ਚੱਲੀ ਹੈ, ਸਾਈਡ ਵੀ ਨਹੀਂ ਬਦਲੀ।
ਉਦੋਂ ਦੀ ਇੱਕ ਸਾਈਡ ਹੀ ਚੱਲੀ ਜਾਂਦੀ, ਨਹੀਂ ਬਦਲੀ।
ਤੇ ਹੋਰ ਆਪਾਂ ਇਹਦਾ ਕੋਈ ਕੰਮ ਕਰਵਾਇਆ ਹੋਵੇ
ਨਾ, ਕੁਛ ਨਹੀਂ ਕਰਵਾਇਆ, ਬਸ ਇੱਕ ਜੈਕ ਜ਼ਰੂਰ ਲਵਾਇਆ ਵਾ।
ਜਿੱਦੇ ਦਾ ਲਿਆ? ਅੱਛਾ ਜੀ।
ਥੋੜ੍ਹੀ ਆਹ ਕਮੀ ਲੱਗੀ ਸਾਨੂੰ, ਜੈਕ ਲਵਾਇਆ ਇੱਕ ਬਸ ਵਿਚਾਲੇ ਸੈਂਟਰ।
ਇਹ ਕਾਹਦੇ ਵਾਸਤੇ ਲਵਾਇਆ ਆਪਾਂ?
ਇਹਦੇ ਜਿਵੇਂ ਨਾ ਥੋੜ੍ਹਾ ਜਿਹਾ ਇੱਕ ਵਾਰੀ ਕੋਈ ਮੰਗ ਕੇ ਲੈ ਗਿਆ ਸੀ, ਉਹਨੇ ਉਹ ਸੁੱਟਤੀ ਪੱਕੀ ਵੱਟ ਤੇ ਲਾ ਲਓ, ਜਾਂ ਥੱਲੇ ਖੰਭਾ ਸੀ, ਥੋੜ੍ਹੇ ਬੈਂਡ ਪੈ ਗਿਆ ਸੀ ਇਹਨਾਂ 'ਚ।
ਹਾਂਜੀ,
ਫਿਰ ਰਾਤੀ ਲੈ ਗਿਆ ਮਿਸਤਰੀ, ਆਪਣਾ ਮਿੱਤਰ ਸੀ, ਉਹਦਾ ਮੈਂ ਜੈਕ ਲਾ ਦੇਣਾ ਵੀ ਇਹ ਕੋੜ ਹੀ ਨਿਕਲ ਜੂਗਾ ਗਾਂਹ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਜਿਹੜੀਆਂ ਆਪਾਂ ਇਹਦੀਆਂ ਅੱਗੇ ਬਿੱਟਾਂ ਲਵਾਈਆਂ ਨੇ, ਉਹ ਲਵਾਉਣ 'ਚ ਕੋਈ ਦਿੱਕਤ ਜਾਂ ਕਿਸੇ ਮਿਸਤਰੀ ਨੇ ਕਿਹਾ ਵੀ ਸਾਥੋਂ ਨਹੀਂ ਲੱਗਣੀਆਂ?
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ। ਨਹੀਂ, ਕੋਈ ਦਿੱਕਤ ਨਹੀਂ, ਉਹ ਵੀ ਆਪਣਾ ਭਾਈਚਾਰਾ ਹੁੰਦਾ।
ਕੋਈ ਮਿਸਤਰੀ ਲਾ ਸਕਦਾ ਇਹਨੂੰ, ਕੋਈ ਦਿੱਕਤ ਨਹੀਂ।
ਕੋਈ ਵੀ, ਕੋਈ ਵੀ, ਕੋਈ ਵੀ, ਕੋਈ ਵੀ।
ਤੇ ਜਾਂ ਕਦੇ ਬੈਰਿੰਗ ਬੂਰਿੰਗ ਤੋੜਿਆ ਹੋਵੇ ਨੇ?
ਕੁਛ ਨਹੀਂ ਹੋਇਆ, ਕੁਛ ਨਹੀਂ। ਮਾਰ ਕੇ ਗਰੀਸ ਅਸੀਂ ਤਾਂ ਚਲਾ ਦਿੰਦੇ ਹਾਂ ਵਾਹਿਗੁਰੂ ਕਹਿ ਕੇ, ਨਾ ਦੀ ਪੋਰ ਬੰਦ ਹੋਵੇ, ਕੋਈ ਦਿੱਕਤ ਨਹੀਂ।
ਜਿੱਦੇ ਦਾ ਲਿਆ ਇਹਨੇ ਕੋਈ ਦਿੱਕਤ ਨਹੀਂ ਪਾਈ? ਕੋਈ ਰੇਹ ਵਾਲਾ ਪੋਰ ਜਾਂ ਕਣਕ ਵਾਲਾ ਬੰਦ ਹੋਵੇ?
ਨਾ ਨਾ ਨਾ, ਇਹਦੀਆਂ ਪੋਰਾਂ ਬਿਲਕੁਲ ਸਿੱਧੀਆਂ ਨੇ, ਰਲਾ ਕੇ ਵੀ ਪੈਂਦਾ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਕਿੰਨਾ ਬੀਜ ਪਾ ਦਿੰਦੇ ਆਪਾਂ ਇਹਦੇ ਨਾਲ?
ਬੀ ਭਾਵੇਂ ਦਾ 28 51 ਦਾ ਅਸੀਂ ਪਾਉਂਦੇ ਹਾਂ 65 ਕਿੱਲੋ ਤੇ ਗੱਟਾ DAP ਦਾ ਪਾਉਂਦੇ ਅਸੀਂ।
ਠੀਕ ਹੈ ਜੀ। ਆਪਾਂ ਪਰਾਲੀ ਦੇ ਵਿੱਚ ਬੀਜੀ ਆ, ਬਿਨਾਂ ਲੈਣਾਂ ਨੂੰ ਅੱਗ ਲਾਏ?
ਪਰਾਲੀ ਦੇ ਵਿੱਚ ਜੀ, ਵਿੱਚ ਅੱਗ ਤਾਂ ਲਾਉਂਦੇ ਨਹੀਂ, ਵਿੱਚ ਹੀ ਸਾਰੀ ਮਲਚ ਕਰਦੇ ਆ।
ਕੋਈ ਸੁੰਡੀ ਦੀ ਦਿੱਕਤ ਆਈ ਹੋਵੇ?
ਨਾ ਨਾ, ਕੋਈ ਦਿੱਕਤ ਨਹੀਂ। ਸੁੰਡੀ ਤੇ ਪੈਣੀ ਨਹੀਂ ਜਦੋਂ ਜੀ ਮਿੱਟੀ ਨਾਲ ਅਟੈਚ ਹੀ ਨਹੀਂ ਹੋਣੀ ਪਰਾਲੀ।
ਕੋਈ ਚੂਹੇ ਵਗੈਰਾ ਦੀ?
ਨਾ ਜੀ, ਕੋਈ ਦਿੱਕਤ ਨਹੀਂ।
ਵੀ ਇਹ ਕੁਤਰਾ ਕਰਕੇ ਸਿੱਟ ਦੇਣਾ ਚੂਹਿਆਂ ਵਾਸਤੇ, ਕੋਈ ਦਿੱਕਤ ਨਹੀਂ ਆਈ?
ਨਾ, ਕੋਈ ਚੱਕਰ ਨਹੀਂ। ਨਾ ਜੀ, ਬਿਲਕੁਲ।
ਤੇ ਬਈ ਕਣਕ ਦਾ ਝਾੜ ਕੀ ਨਿਕਲਦਾ ਆਪਣਾ ਇਹਦੇ ਨਾਲ ਬਿਜਾਈ ਕਰਦੇ ਆ?
ਵੀਰ ਜੀ, ਆਮ ਜਿਵੇਂ ਆਪਾਂ ਵਾਹ ਕੇ ਬੀਜਦੇ ਹਾਂ, ਮੌਸਮ ਦੇ ਹਿਸਾਬ ਆ ਕਣਕ ਦੇ ਤਾਂ 65 ਵਾਲੀ ਵੀ ਨਿਕਲਦੀ, 70 ਵੀ, 55 ਵੀ, ਉਹ ਵੀ ਹਿਸਾਬ ਆ।
ਹਾਂਜੀ ਹਾਂਜੀ,
ਘੱਟ ਨਹੀਂ ਨਿਕਲੀ ਸਾਡੀ ਤਾਂ ਕਦੇ ਵੀ ਅੱਜ ਤਾਈਂ।
ਠੀਕ ਹੈ ਜੀ। ਮੰਨ ਲਓ ਜਿਵੇਂ ਵਾਹ ਕੇ ਬੀਜਦੇ ਆ, ਉਹੀ ਇਹਦਾ ਸਾਰਾ ਸਿਸਟਮ ਆ।
ਉਹੀ ਉਹੀ ਸੇਮ ਸੇਮ ਹੀ ਸੇਮ।
ਠੀਕ ਹੈ ਜੀ।
ਹਾਂਜੀ,
ਚਲੋ ਠੀਕ ਹੈ ਜੀ।
ਠੀਕ ਆ ਵੀਰੇ।
ਬਈ ਇਹਦੀ ਕੀਮਤ ਕੀ ਸੀ ਉਸ ਟਾਈਮ?
ਵੀਰ ਜੀ, ਉਦੋਂ 190 ਦਾ ਲਿਆਂਦਾ ਸੀ 18 ਚ ਆਪਾਂ ਇਹ।
ਇਹ ਤੇ ਸਬਸਿਡੀ ਆਈ ਸੀ?
ਨਹੀਂ, ਸਬਸਿਡੀ ਹੈ ਹੀ ਨਹੀਂ ਸੀ ਇੱਥੇ।
ਅੱਛਾ, ਆਪਾਂ ਇਹ ਸਾਈ ਤੇ ਆਪ ਬਣਵਾਇਆ।
ਸਾਈ ਤੇ ਆਪ ਬਣਵਾਇਆ ਸੀਗਾ।
ਠੀਕ ਹੈ।
ਹਾਂਜੀ ਹਾਂਜੀ,
ਇਹ ਉਹਨਾਂ ਦੀ ਕਾਢ ਆ ਜਾਂ ਆਪਾਂ ਕੁਝ ਦੱਸਿਆ ਇਹਦੇ ਬਾਰੇ?
ਉਹਨਾਂ ਦੀ ਕਾਢ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਕਿੰਨੇ ਦਾ ਲੈਤਾ ਸੀ ਆਪਾਂ?
1,90,000 ਦਾ।
ਠੀਕ ਹੈ ਜੀ।
ਹਾਂਜੀ
ਲੋ ਮਿੱਤਰੋ, 1,90,000 ਦਾ ਆਇਆ ਹੋਇਆ ਇਹ ਸਟ੍ਰੋ ਸੀਡਰ। ਇਹਦਾ ਸਟ੍ਰੋ ਸੀਡਰ ਹੀ ਨਾਮ ਹੈ ਪਹਿਲਾਂ ਤੋਂ ਹੀ, ਹਨਾ ਬਾਈ?
ਹਾਂਜੀ ਹਾਂਜੀ,
ਤੇ ਹੁਣ ਜੇ ਆਪਾਂ ਹੁਣ ਬਣਵਾਉਣਾ ਹੋਵੇ ਕਿਸੇ ਬਾਈ ਨੇ, ਬਣਾ ਦੇਣਗੇ?
ਬਣਾ ਦੇਣਗੇ ਜੀ। ਹੁਣ ਵੀ ਉਹਨਾਂ ਨੇ ਬਾਦਲ ਪਿੰਡ ਇੱਕ ਦੋ ਬਣਾ ਕੇ ਭੇਜੇ ਨੇ। ਮੈਨੂੰ ਫੋਨ ਆਇਆ ਸੀ ਬਾਈਆਂ ਦਾ, ਉਹ ਲਗਾਏ ਸੀਗੇ, ਸ਼ਾਇਦ ਨੰਬਰ ਸੀ ਮੇਰਾ YouTube 'ਤੇ, ਉਹਨਾਂ ਨੇ ਮੈਨੂੰ ਫੋਨ ਕਰਿਆ ਇੱਕ ਦੋ।
ਠੀਕ ਹੈ ਜੀ, ਠੀਕ ਹੈ।
ਤਾਂ
ਜੇ ਕਿਸੇ ਬਾਈ ਨੇ ਇਹ ਲੈਤਾ ਜਾਂ ਕਿਸੇ ਨੂੰ ਦਿੱਕਤ ਆਵੇ, ਆਪਣੇ ਨਾਲ ਗੱਲ ਕਰ ਸਕਦੇ?
ਕਰ ਸਕਦਾ ਜੀ, ਕੋਈ ਦਿੱਕਤ ਨਹੀਂ, ਮੈਂ ਅੱਧੀ ਰਾਤ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਧੰਨਵਾਦ ਬਾਈ ਜੀ।
ਓਕੇ ਵੀਰੇ।
ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਇਹਦੇ ਬਾਰੇ।